ਇਹ ਫਾਜ਼ਿਲਕਾ ਦਾ ਵਿਧਾਇਕ ਜਿਹੜਾ ਹੈ ਨਾ ਸਮਝ ਹੈ। ਨਹੀਂ, ਉਹਨੂੰ ਸਮਝ ਆਏਗੀ 27 ਦੇ ਵਿੱਚ, ਜਦੋਂ ਵੋਟਾਂ ਮੰਗਣ ਜਾਏਗਾ ਨਾ, ਉਹਨੂੰ ਪਤਾ ਉਦੋਂ ਲੱਗੇਗਾ। ਉਹਨੇ ਉੱਡਦੀ ਦੇਖੀ ਹੈ, ਫਸੀ ਨਹੀਂ ਦੇਖੀ। ਜਦੋਂ ਫਸਦੀ ਦੇਖੇਗਾ ਨਾ, ਉਦੋਂ ਪਤਾ ਲੱਗਦਾ ਹੈ। ਸਾਰੀ ਪਾਰਟੀਆਂ ਲਾਉਂਦੀਆਂ। ਸਾਡਾ ਕੀ ਇਲੈਕਸ਼ਨ ਹੀ ਹੁੰਦਾ, ਇਲੈਕਸ਼ਨ ਦੇ ਵਿੱਚ ਜ਼ੋਰ ਨਾਲ ਲਾਈਏ, ਆਪਦੇ ਵਰਕਰਾਂ ਨੂੰ ਮਿਲਦੇ ਆ, ਆਪਦੀ ਗੱਲ ਰੱਖਦੇ ਆ, ਜਿਨ੍ਹਾਂ ਨੇ ਗਲਤ ਕੰਮ ਕੀਤੇ ਹੈ ਉਹਨਾਂ ਦੀ ਉਜਾਗਰ ਕਰਦੇ ਆ, ਆਪਦਾ ਵੋਟ ਜਿਹੜਾ ਹੈ ਉਹ ਮੰਗ ਕੇ ਤੇ ਗੱਲ ਕਰਨੀ ਪੈਂਦੀ ਹੈ। ਇਹਦੇ 'ਚ ਕੋਈ ਸਾਰੀ ਪਾਰਟੀਆਂ ਲਾਉਂਦੀ ਹੈ। ਇਹ ਮੁੱਦੇ ਸਾਡੇ ਕੋਲ ਦੇਖੋ, ਅਸੀਂ ਤਾਂ ਕੰਮ ਕੀਤੇ ਹੈ। ਅੱਜ ਅਸੀਂ ਕਹਿਣ ਜੋਗੇ ਹਾਂ, ਅਸੀਂ ਫਾਜ਼ਿਲਕਾ ਜੋ ਡਿਵੈਲਪਮੈਂਟ ਕੀਤੀ ਹੈ, ਸਾਡੇ ਕਹਿਣ ਦੇ ਨਾਲ ਨਹੀਂ, ਲੋਕਾਂ ਦਾ ਦਿਲੋਂ ਬੋਲਦੇ ਲੋਕ, ਲੋਕ ਖੁਦ ਮੰਨਦੇ ਆ ਵੀ ਅਸੀਂ ਵਾਅਦੇ ਕੀਤੇ, ਸਾਰੇ ਪੂਰੇ ਕੀਤੇ। ਸਾਨੂੰ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਆਹ ਵਾਅਦਾ ਕੀਤਾ ਸੀ, ਪੂਰਾ ਨਹੀਂ ਕੀਤਾ। ਅਸੀਂ ਫਾਜ਼ਿਲਕਾ ਰੇਲਵੇ ਲਾਈਨ ਦੀ ਗੱਲ ਕੀਤੀ, 100 ਬੈੱਡ ਹਸਪੀਟਲ ਦੀ ਕੀਤੀ, ਟਰਾਮਾ ਸੈਂਟਰ ਦੀ ਕੀਤੀ, ਕੈਂਸਰ ਹਸਪੀਟਲ ਦੀ ਕੀਤੀ, ਸੜਕਾਂ ਦੀ ਕੀਤੀ, ਸੀਵਰੇਜ ਦੀ ਕੀਤੀ, ਪੀਣ ਵਾਲੇ ਪਾਣੀ ਦੀ ਕੀਤੀ, ਅੰਡਰ ਬ੍ਰਿਜ ਦੀ ਕੀਤੀ, ਓਵਰ ਬ੍ਰਿਜ ਦੀ ਕੀਤੀ, ਚੌੜੀ ਸੜਕਾਂ ਦੀ ਕੀਤੀ। ਜੋ ਵੀ ਵਾਅਦੇ ਕੀਤੇ ਨਾ ਜੀ ਅਸੀਂ, ਉਹ ਕੋਈ ਨਹੀਂ ਛੱਡੇ, ਸਾਰੇ ਪੂਰੇ ਕੀਤੇ। ਨਹੀਂ, ਲੋਕੀ ਦੇਖੋ ਯਾਦ, ਲੋਕਾਂ ਨੂੰ ਯਾਦ ਹੈ। ਜਿਹੜੇ ਲੋਕ ਅੱਛੀ ਸੋਚ ਰੱਖੇ, ਅੱਛੇ ਕੰਮ ਨੂੰ ਦੇਖਦੇ ਹੈ, ਉਹ ਤਾਂ ਯਾਦ ਕਰਦੇ ਹੀ ਹੈ। ਬਾਕੀ ਆਲੋਚਨਾ ਕਰਨ ਵਾਲੇ ਦਾ ਕੀ ਹੈ? ਆਲੋਚਨਾ ਕਰਦੇ ਬਾਬੇ ਨਾਨਕ ਨੂੰ ਨਹੀਂ ਛੱਡਿਆ, ਅਸੀਂ ਚੀਜ਼ ਹੀ ਕੀ ਹੈ। ਦੇਖੋ, ਰਿਸਪੌਂਸ ਅੱਛਾ ਹੈ, ਲੋਕ ਕਹਿੰਦੇ ਆ ਵੋਟ ਪਾਣਗੇ ਲੋਕ। ਔਰ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਵੈਸੇ ਨਫ਼ਰਤ ਹੋ ਗਈ, ਐਲਰਜੀ ਹੋ ਗਈ। ਇੰਨੀ ਲੁੱਟ ਖਸੁੱਟ ਜ਼ਿੰਦਗੀ 'ਚ ਮੈਂ ਨਹੀਂ ਦੇਖੀ ਇਸ ਤਰ੍ਹਾਂ ਦਾ ਕੰਮ, ਦੱਬੇ ਮਾਰਨੇ ਹੋਰ ਕਰਨਾ। ਔਰ ਮੈਨੂੰ ਪਤਾ ਨਹੀਂ ਅਫਸਰਸ਼ਾਹੀ ਨੂੰ ਵੀ ਕੀ ਹੋ ਗਿਆ, ਜੰਗਾਲ ਲੱਗਿਆ ਪਿਆ। ਸਾਡੇ ਵੇਲੇ ਕੀ ਸੀ, ਸਾਡੇ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਸੀਗੀ। ਅਸੀਂ ਪਿੰਡਾਂ ਜਾਂਦੇ ਸੀ, ਬਾਦਸ਼ਾਹ ਖੁੱਲ੍ਹਾ ਦਰਬਾਰ ਵੀ ਲਾਉਂਦੇ ਸੀ, ਉੱਥੇ ਲੋਕੀ ਸਮੱਸਿਆ ਰੱਖਦੇ ਸੀ, ਉੱਥੇ ਹੱਲ ਹੁੰਦੇ ਸੀਗੇ। ਔਰ ਅਫਸਰਾਂ ਨੂੰ ਔਰ ਸਾਰਿਆਂ ਨੂੰ ਇਹ ਡਰ ਰਹਿੰਦਾ ਸੀ, ਪਤਾ ਨਹੀਂ ਕੌਣ ਸਾਡੀ ਕੋਈ ਗੱਲ ਕਰਦੇ, ਕੰਮ ਕਰਦੇ ਸੀ। ਨਿੱਜੀ ਤੌਰ ਸਾਡਾ ਕੁਝ ਨਹੀਂ ਹੁੰਦਾ ਜੀ। ਜਿੱਥੇ ਅਸੀਂ ਪਾਰਟੀ ਦੇ ਬੰਨੇ ਹੁੰਦੇ ਆ ਨਾ ਜੀ, ਸਾਡਾ ਪਰਸਨਲ ਵਿਚਾਰ ਜਿਹੜਾ ਹੈ ਨਾ ਜੀ, ਉਹ ਕਦੇ ਨਹੀਂ ਹੁੰਦਾ। ਅਗਰ ਸਾਡਾ ਕੋਈ ਪਰਸਨਲ ਵਿਚਾਰ ਹੁੰਦਾ ਤਾਂ ਸਾਡੀ ਮੀਟਿੰਗ ਦੇ ਵਿੱਚ ਬੰਦ ਕਮਰੇ 'ਚ ਹੁੰਦਾ ਹੈ। ਬਾਹਰ ਅਸੀਂ ਸੜਕ ਤੇ ਦੇਖੋ, ਪਾਰਟੀ ਦੇ ਬੰਦੇ, ਸਾਡੀ ਪਾਰਟੀ ਪਾਲਿਸੀ ਨਾਲ ਸਾਨੂੰ ਚੱਲਣਾ ਪੈਂਦਾ ਹੈ। ਔਰ ਸਾਨੂੰ ਉੱਤੋਂ ਆਦੇਸ਼ ਹੈ ਵੀ 117 ਤਿਆਰੀ ਕਰੋ। ਉਹ ਫੈਸਲਾ ਹੋਣ ਨੂੰ ਕਦੇ ਵੀ ਹੋ ਜੇ, ਜੋ ਫੈਸਲਾ ਉੱਤਲੇ ਕਰਨਗੇ ਅਸੀਂ ਉਹਦੇ ਨਾਲ ਸਹਿਮਤ ਹੈਗੇ। ਦੇਖੋ, ਮਤਲਬ ਜੋ ਲੋਕ ਜਿਸ ਤਰ੍ਹਾਂ ਗੱਲ ਕਰਦੇ ਆ, ਲੋਕ ਗੱਲ ਕਿਉਂ ਕਰਦੇ ਨੇ? ਲੋਕ ਦੁਖੀ ਨੇ, ਲੋਕ ਇਹ ਚਾਹੁੰਦੇ ਨੇ ਕਦੇ ਫਿਰ ਕੋਈ ਦੀ ਗੱਲ ਹੱਥ ਨੂੰ ਸੁਲਝਾ, ਪੰਜਾਬ ਬੜਾ ਪਿੱਛੇ ਜਾ ਰਿਹਾ। ਲੋਕ ਦੁਖੀ ਨੇ ਵੀ ਕਦੇ ਕਾਂਗਰਸ ਨਾ ਆ ਜੇ, ਲੋਕ ਦੁਖੀ ਨੇ ਆਮ ਆਦਮੀ ਤਾਂ ਬਿਲਕੁਲ ਹੀ ਨਾ ਆ ਜੇ। ਤੇ ਲੋਕਾਂ ਨੂੰ ਇਹ ਡਰ ਹੈ, ਲੋਕੀ ਕਹਿੰਦੇ ਜੇ ਇਕੱਠੇ ਹੋ ਜਾਣ ਤਾਂ ਪੰਜਾਬ ਬਚ ਜੇ। ਇਹ ਲੋਕਾਂ ਦੀ ਭਾਵਨਾ ਹੈ, ਇਹ ਲੋਕਾਂ ਦੀ ਭਾਵਨਾ। ਸਾਡੀ ਪਰਸਨਲ ਰਾਏ ਜਿਹੜੀ ਹੁੰਦੀ, ਉਹ ਹੁੰਦੀ ਹੈ ਪਾਰਟੀ ਦੇ ਵਿੱਚ। ਆਪਾਂ ਪਾਰਟੀ ਦੇ ਬੰਨੇ ਬੰਦੇ ਆ, ਜੋ ਪਾਰਟੀ ਆਦੇਸ਼ ਦਿੰਦੀ ਅਸੀਂ ਉਸ ਤੇ ਕੰਮ ਕਰਦੇ ਹਾਂ। ਇਹ ਫਾਜ਼ਿਲਕਾ ਦਾ ਵਿਧਾਇਕ ਜਿਹੜਾ ਹੈ ਨਾ ਸਮਝ ਹੈ, ਉਹਨੂੰ ਅਜੇ ਰਾਜਨੀਤੀ ਦੀ ਸਮਝ ਨਹੀਂ। ਉਹਨੂੰ ਸਮਝ ਆਏਗੀ 27 ਦੇ ਵਿੱਚ, ਜਦੋਂ ਵੋਟਾਂ ਮੰਗਣ ਜਾਏਗਾ ਨਾ, ਉਹਨੂੰ ਪਤਾ ਉਦੋਂ ਲੱਗੇਗਾ। ਉਹਨੂੰ ਪਤਾ ਲੱਗੇਗਾ, ਉਹਨੇ ਉੱਡਦੀ ਦੇਖੀ ਹੈ, ਫਸੀ ਨਹੀਂ ਦੇਖੀ। ਜਦੋਂ ਫਸਦੀ ਦੇਖੇਗਾ ਨਾ, ਉਦੋਂ ਪਤਾ ਲੱਗਦਾ ਹੈ। ਆ ਤਾਂ ਕੀ ਹੈ, ਉੱਡਦੀ ਹੈ। ਉਹ ਦੇਖ, ਮਤਲਬ ਉਹਦੇ ਸੂਤ ਆ ਗਈ। ਅਕਾਲੀ ਦਲ 'ਚ ਸੀਗਾ, ਸਮਰਵੀਰ ਨੇ ਕੰਮ ਕੀਤਾ ਸੀਗਾ ਸਾਰਾ, ਤੇ ਅਕਾਲੀ ਉਹ ਕਿਸੇ ਨੇ ਜਿਵੇਂ ਸੌਦਾ ਕਰਕੇ ਇਹਨੂੰ ਟਿਕਟ ਦਿਲਾਤੀ, ਇਹ ਬਸ ਜੋ ਸਾਰਿਆਂ ਦੇ ਸੂਤ ਆਈ ਉਸ ਟਾਈਮ। ਇੰਨੀ ਗਲਤ ਹਵਾ ਝੂਠੀ ਜਿਹੜੀ ਕੇਜਰੀਵਾਲ ਦੀ 1000 ਰੁਪਈਆ, ਉਹ ਕਰਾਂਗੇ, ਉਹ ਕਰਾਂਗੇ, ਦਿੱਲੀ ਦੇ ਸੁਪਨੇ, ਸਕੂਲ, ਹਸਪੀਟਲ, ਲੋਕਾਂ ਨੂੰ ਪਤਾ ਲੱਗਿਆ। ਉਹਦੀ ਹਵਾ ਦੇ ਵਿੱਚ ਸਾਰੇ ਦੇਖੋ ਉਸ ਟਾਈਮ ਕੀ ਸੀਗਾ, ਬਾਦਲ ਸਾਹਿਬ ਕੋਈ ਹਾਰਨ ਵਾਲੀ ਸ਼ਕਤੀ ਨਹੀਂ ਸੀ, ਵੱਡੇ ਵੱਡੇ ਲੀਡਰ ਹਾਰ ਗਏ। ਉਸ ਟਾਈਮ ਇੱਕ ਹਵਾ ਜੀ ਚੱਲੀ ਸੀ, ਉਸ ਹਵਾ 'ਚ ਇਹਨਾਂ ਦੇ ਸੂਤ ਆ ਗਈ, ਇਹ ਨਾਲ ਸਾਡੇ ਪੈਰ ਦੇ ਹੇਠ ਵੱਟ ਆ ਗਿਆ। ਇਹ 27 ਦੇ ਵਿੱਚ ਪਤਾ ਲੱਗੂਗਾ ਅਸੀਂ ਕੀ ਕੀਤਾ, ਰਿਜ਼ਲਟ ਹੁੰਦਾ ਹੈ। ਅਸੀਂ ਕਿੰਨੇ ਪੜ੍ਹਿਆ, ਕੀ ਕੀਤਾ ਹੈ। ਬੱਚਾ ਜਦੋਂ ਪੜ੍ਹਦਾ ਨਾ, ਉਦੋਂ ਨਹੀਂ ਪਤਾ ਲੱਗਦਾ, ਜਦੋਂ ਪੇਪਰ ਦੇ ਕੇ ਰਿਜ਼ਲਟ ਆਉਂਦਾ, ਉਦੋਂ ਪਤਾ ਲੱਗਦਾ ਕਿੰਨੇ ਮਾਰਕਸ ਆਏ। ਅਪੀਲ ਇਹ ਹੈ ਕਿ ਲੋਕਾਂ ਨੂੰ ਆਓ ਪੰਜਾਬ ਬਚਾਈਏ, ਨਸ਼ਾ ਮੁਕਤ ਕਰੀਏ, ਅੱਛੀ ਭਾਰਤੀ ਜਨਤਾ ਦੇ ਪਾਰਟੀ ਨਾਲ ਲੜੋ, ਮੋਦੀ ਦੀ ਸਕੀਮਾਂ ਦੇ ਨਾਲ। ਜੋ ਮੋਦੀ ਸਾਹਿਬ ਨੇ ਜੋ ਵਾਅਦੇ ਕੀਤੇ, ਉਹ ਪੂਰੇ ਕੀਤੇ। ਔਰ ਭਾਰਤੀ ਜਨਤਾ ਪਾਰਟੀ ਜੋ ਜਿਸ ਲੀਡਰ ਨੇ ਭਾਵੇਂ ਸਰਪੰਚੀ ਰਹਿ ਕੇ ਵੀ ਅਗਰ ਭਾਰਤੀ ਜਨਤਾ ਪਾਰਟੀ ਦਾ ਠੱਪਾ, ਉਹਨੇ ਪੂਰੇ ਕੀਤੇ। ਜੋ ਮੈਂ ਵਿਧਾਇਕ ਰਿਹਾ ਸੀ, ਜੋ ਵਾਅਦੇ ਕੀਤੇ ਪੂਰੇ ਕੀਤੇ। ਆਓ ਪੰਜਾਬ ਬਚਾਈਏ, ਭਾਰਤੀ ਜਨਤਾ ਪਾਰਟੀ ਦੇ ਨਾਲ ਰਲੀਏ ਔਰ ਇਹ ਕਰਪਸ਼ਨ ਤੋਂ ਦੂਰ ਕਰੀਏ, ਨਸ਼ੇ ਤੋਂ ਦੂਰ ਕਰੀਏ। ਅੱਜ ਤਾਂ ਨਸ਼ਾ, ਇਹ ਤਾਂ ਕਹਿੰਦੇ ਸੀ ਅਸੀਂ 4 ਹਫ਼ਤਿਆਂ 'ਚ ਖਤਮ ਕਰਦੇ ਹਾਂ, ਉਲਟਾ ਜ਼ਿਆਦਾ ਨਸ਼ਾ ਹੋਇਆ ਪਿਆ। ਸਮਨਾ ਜੀ ਜੋ ਕਹਿ ਰਹੇ ਨਾ ਜੀ, ਆਪਦੀ ਮਾਂ ਨੂੰ ਡਾਕਣ ਕੋਈ ਨਹੀਂ ਕਹਿੰਦਾ, ਆਪਦੀ ਮਾਂ ਨੂੰ ਡਾਕਣ ਕੋਈ ਨਹੀਂ ਕਹਿੰਦਾ। ਅਗਰ ਆਪਦੀ ਗਲਤੀ ਕਦੇ ਆਪ ਨੂੰ ਨਜ਼ਰ ਨਹੀਂ ਆਉਂਦੀ, ਹਮੇਸ਼ਾ ਹੀ ਜ਼ਿਆਦਾ ਜਿਹੜਾ ਗਲਤੀ ਕਰਦਾ ਜ਼ਿਆਦਾ ਛੁਪਾਉਂਦਾ ਹੈ। ਪਰ ਪਬਲਿਕ ਤੋਂ ਕੋਈ ਚੀਜ਼ ਛੁਪੀ ਨਹੀਂ ਰਹਿੰਦੀ। ਮਤਲਬ ਅੱਜ ਹਿੰਦੁਸਤਾਨ 'ਚ ਕਮੀ ਕਿਸ ਚੀਜ਼ ਦੀ ਹੈ? ਅੱਜ ਹਿੰਦੁਸਤਾਨ ਜਾਂ ਪੰਜਾਬ ਕੋਈ ਸੂਬਾ ਪਿੱਛੇ ਕਿਉਂ ਜਾ ਰਿਹਾ ਹੈ? ਅੱਛਾ ਇਨਸਾਨ ਬੋਲਦਾ ਨਹੀਂ, ਮਾੜਾ ਗੰਦਾ ਅਨਸਰ ਚੁੱਪ ਰਹਿੰਦਾ ਨਹੀਂ। ਜਦੋਂ ਤੱਕ ਅੱਛਾ ਇਨਸਾਨ ਆਪਣੀ ਗੱਲ ਨਹੀਂ ਰੱਖੇਗਾ, ਉਦੋਂ ਤੱਕ ਸੁਧਾਰ ਨਹੀਂ ਆ ਸਕਦਾ।